ਡੇਰਾਬਸੀ ਪੁਲਿਸ ਨੂੰ ਮਿਲੀ ਵੱਡੀ ਸਫਲਤਾ ਮੋਹਾਲੀ ਕਤਲ ਦੇ ਦੋਸ਼ੀ ਦਾ ਹੋਇਆ ਮੁਕਾਬਲਾ ਡੇਰਾਬਸੀ ਪੁਲਿਸ ਨੇ ਕਬਰ ਦਿਗ ਵਿਜੇ ਸਿੰਘ ਉਰਫ ਰਾਣਾ ਬਲਾਚੋਰੀਆ ਦੇ ਮੋਹਾਲੀ ਕਤਲ ਕੇਸ ਨੂੰ ਸੁਲਝਾ ਲਿਆ ਹੈ ਜਿਸ ਵਿੱਚ ਮੁੱਖ ਦੋਸ਼ੀ ਨੂੰ ਇੱਕ ਮੁਕਾਬਲੇ ਤੋਂ ਬਾਅਦ ਗ੍ਰਿਫਤਾਰ ਕੀਤਾ ਗਿਆ ਹੈ ਦੋਸ਼ੀ ਦੀ ਪਛਾਣ ਤਰਨਤਾਰਨ ਜ਼ਿਲ੍ਹੇ ਦੇ ਨੁਸ਼ਹਿਰਾ ਪੰਨੂਆ ਦੇ ਰਹਿਣ ਵਾਲੇ ਹਰਪਿੰਦਰ ਸਿੰਘ ਉਰਫ ਮਿੱਡੂ ਵਜੋ ਹੋਈ ਹੈ ਐਸਐਸਪੀ ਮੁਹਾਲੀ ਹਰਮਨਦੀਪ ਹੰਸ ਨੇ ਦੱਸਿਆ ਕਿ ਪੁਲਿਸ ਕਾਰਵਾਈ ਦੌਰਾਨ ਦੋਸ਼ੀ ਨਾਲ ਮੁਕਾਬਲਾ ਹੋਇਆ ਜਿਸ ਵਿੱਚ ਉਹ ਗੰਭੀਰ ਜ਼ਖਮੀ ਹੋ ਗਿਆ ਜ਼ਖਮੀ ਦੋਸ਼ੀ ਨੂੰ ਡੇਰਾ ਬੱਸੀ ਦੇ ਸਰਕਾਰੀ ਹਸਪਤਾਲ ਲਿਜਾਇਆ ਗਿਆ ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਪੁਲਿਸ ਦੇ ਅਨੁਸਾਰ ਮੁਕਾਬਲੇ ਅਤੇ ਪਿੱਛਾ ਦੌਰਾਨ ਦੋ ਪੁਲਿਸ ਕਰਮਚਾਰੀ ਵੀ ਜ਼ਖਮੀ ਹੋ ਗਏ ਉਹਨਾਂ ਦਾ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਹੈ ਉਹਨਾਂ ਦੀ ਹਾਲਤ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ ਸ਼ੁਰੂਆਤੀ ਜਾਂਚ ਤੋਂ ਪਤਾ ਲੱਗਾ ਹੈ ਕਿ ਦੋਸ਼ੀ ਹਰਪਿੰਦਰ ਉਰਫ ਮਿੰਡੂ ਦਾ ਗੰਭੀਰ ਅਪਰਾਧਿਕ ਰਿਕਾਰਡ ਹੈ ਅਤੇ ਉਹ ਕਈ ਗੰਭੀਰ ਅਪਰਾਧਾ ਵਿੱਚ ਸ਼ਾਮਲ ਰਿਹਾ ਹੈ। ਪੁਲਿਸ ਕਤਲ ਮਾਮਲੇ ਦੇ ਹੋਰ ਪਹਿਲੂਆਂ ਦੀ ਵੀ ਜਾਂਚ ਕਰ ਰਹੀ ਹੈ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਮਾਮਲੇ ਦੀ ਵਿਸਤਾਰਤ ਜਾਂਚ ਜਾਰੀ ਹੈ। ਜਾਂਚ ਪੂਰੀ ਹੋਣ ਤੋਂ ਬਾਅਦ ਅੱਗੇ ਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਤੁਸੀਂ ਦੇਖ ਰਹੇ ਹੋ న్యూਸ ਰੀਡਰ ਪੰਜਾਬ ਦੇ ਰਣਵੀਰ ਸਿੰਘ ਲਾਲੂੜੂ ਦੀ ਵਿਸ਼ੇਸ਼ ਰਿਪੋਰਟ। ਨੂੰ ਰਾਣਾ ਬਲਾ ਚੌਰੀਆ ਕਬੱਡੀ ਪਲੇਅਰ ਐਂਡ ਪ੍ਰਮੋਟਰ ਦਾ ਮਰਡਰ ਹੋਇਆ ਸੀਗਾ ਉਹਦੇ ਵਿੱਚ ਜਿਸ ਦਿਨ ਦਾ ਇਹ ਮਰਡਰ ਹੋਇਆ ਸੀ ਉਦੋਂ ਤੋਂ ਹੀ ਪੁਲਿਸ ਪਾਰਟੀਆਂ ਜਿਹੜੀਆਂ ਹੈਗੀਆਂ ਆਪਣੀਆਂ ਕੰਮ ਤੇ ਲੱਗੀਆਂ ਹੋਈਆਂ ਸੀਗੀਆਂ ਮੈਂ ਕੱਲ ਵੀ ਤੁਹਾਨੂੰ ਬਰੀਫ ਕੀਤਾ ਸੀਗਾ ਕਿ ਜਿੰਨੀ ਕੇਸ ਦੀ ਪ੍ਰੋਗਰੈਸ ਸੀਗੀ ਉਸ ਤੋਂ ਜਿਹੜੀ ਅਗਲੀ ਪ੍ਰੋਗਰੈਸ ਹੈ ਮੈਂ ਉਹਦੇ ਵਿੱਚ ਹੁਣ ਤੁਹਾਨੂੰ ਅਪਡੇਟ ਕਰ ਦਿੰਦਾ ਵੀ ਦੋ ਇਹਦੇ ਵਿੱਚ ਅਸੀਂ ਬੰਦੇ ਅਰੈਸਟ ਕੀਤੇ ਹੈਗੇ ਜੀ ਪਹਿਲਾ ਹੈਗਾ ਇੱਕ ਐਸ਼ਦੀਪ ਸਿੰਘ ਨਾਮ ਦਾ ਬੰਦਾ ਜੋ ਕਿ ਦਿੱਲੀ 에어ਪੋਰਟ ਤੋਂ ਕੱਲ ਅਰੈਸਟ ਕੀਤਾ ਗਿਆ ਸੀਗਾ ਇੱਕ ਬੜੀ ਸਟਰੋਂਗ ਇਨਪੁਟ ਆਈ ਸੀਗੀ ਕਿ ਇਹ ਐਸ਼ਦੀਪ ਸਿੰਘ ਹੈ ਜਿਹੜਾ ਮੇਨ ਨਡੋਨੀ ਬਲ ਦਾ ਹੈਂਡ ਤੇ ਇਹਨੇ ਜਿਹੜਾ ਹੈਗਾ ਇਸ ਮਰਡਰ ਨੂੰ ਮਾਸਟਰਮਾਈਂਡ ਔਰ ਪਲਾਨ ਕੀਤਾ ਹੈਗਾ ਇਹ ਬਾਹਰ ਭੱਜਣ ਦੀ ਫਰਾਗ ਹੈਗਾ ਜਦੋਂ ਇਹਨੂੰ ਫੜਿਆ ਗਿਆ ਜੀ ਉਸ ਤੋਂ ਪਤਾ ਲੱਗਿਆ ਕਿ ਇਹ 25 ਨਵੰਬਰ ਨੂੰ ਇੰਡੀਆ ਆਇਆ ਸੀਗਾ ਰਸ਼ੀਆ ਤੋਂ ਇਹ ਪਹਿਲਾਂ ਵੀ ਤਰਨ-ਤਰਨ ਦਾ ਰਹਿਣ ਵਾਲਾ ਹੈਗਾ ਵੈਸੇ ਤੇ ਇਹ ਵਾਂਟਡ ਸੀਗਾ ਇੱਥੇ ਵਾਰਦਾਤਾਂ ਦੇ ਵਿੱਚ ਤੇ ਇਹ ਰਸ਼ੀਆ ਚਲਾ ਗਿਆ ਸੀਗਾ ਇਹਦਾ ਜਿਹੜਾ ਡੋਨੀ ਬਲਦੇ ਨਾਲ ਸਿੱਧਾ ਟੱਚ ਹੈਗਾ ਨਾਲ ਇੱਕ ਦੋ ਮੁੰਡੇ ਹੈਗੇ ਜੀ ਜੋਦਾ ਇਟਲੀ ਦੇ ਬੇਸ ਤੇ ਤੇ ਗੁਰਲਾਲ ਯੂਐਸਏ ਬੇਸ ਜਿਹੜੇ ਦੋਨੋਂ ਆਪਰੇਟਿਵ ਏਜੰਟ ਡੋਨੀ ਬਲਦੇ ਹੈਗੇ ਇਹ ਆਪਰੇਟਿਵ ਇਹਨਾਂ ਨਾਲ ਇਹ ਰੈਗੂਲਰ ਟੱਚ ਦੇ ਵਿੱਚ ਸੀਗਾ ਇਹਨੇ ਜਿਹੜਾ ਇਹ ਜਦੋਂ ਇਹਦਾ ਸਾਰਾ ਕੁਝ ਪਲਾਨ ਹੋ ਗਿਆ ਤਾਂ ਇਹਨੇ ਆਪਣੀ ਟਿਕਟ ਬੁੱਕ ਕਰਾ ਕੇ ਇਮੀਡੀਏਟਲੀ ਦਿੱਲੀ ਨਿਕਲਣ ਦੀ ਗੱਲ ਕੀਤੀ ਤੇ 15 ਨੂੰ ਜਦੋਂ ਪੂਰਾ ਇਹਨਾਂ ਨੇ ਸੈੱਟ ਕੀਤਾ ਹੋਇਆ ਸੀ ਪਲਾਨ ਆਪਣਾ ਉਹ ਐਗਜ਼ੀਕਿਊਟ ਹੋ ਗਿਆ ਤੇ ਹੀ ਲਫਟ ਫॉर ਦਿੱਲੀ ਤੇ 16 ਤਰੀਕ ਨੂੰ ਜਦੋਂ ਸਾਨੂੰ ਸਵੇਰੇ ਦੀ ਇਨਫਾਰਮੇਸ਼ਨ ਆਈ ਤੇ ਇਹਨੂੰ ਜਿਹੜਾ ਹੈਗਾ ਅਸੀਂ ਉੱਥੋਂ ਦਿੱਲੀ 에ਅਰਪੋਰਟ ਤੋਂ ਅਰੈਸਟ ਕਰ ਲਿਆ ਸੀਗਾ ਇਹਦੀ ਇਨਪੁਟ ਦੇ ਉੱਪਰ ਜਿਹੜੀ ਹੈਗੀ ਹੈ ਹੋਰ ਵੀ ਜੋ ਕਲੈਰਿਟੀ ਹੋਈ ਮੈਂ ਤੁਹਾਨੂੰ ਜਿਵੇਂ ਦੱਸ ਰਿਹਾ ਜੀ ਇੱਕ ਜੁਗਰਾਜ ਸਿੰਘ ਹੈਗਾ ਮੁੰਡਾ ਅਮਰitsar ਰੂਰਲ ਦਾ ਉਹਨੂੰ ਕੱਲ ਅਸੀਂ ਅਮਰitsar ਰੂਰਲ ਪੁਲਿਸ ਦੀ ਮਦਦ ਦੇ ਨਾਲ ਕੱਲ ਅਰੈਸਟ ਕੀਤਾ ਹੈਗਾ ਜੀ ਤਾਂ ਇਹ ਦੋ ਬੰਦੇ ਜਿਹੜੇ ਹੈਗੇ ਇਹਦੇ ਵਿੱਚ ਅਰੈਸਟ ਹੋਏ ਆ ਤਕਰੀਬਨ ਜਦੋਂ ਇਹਨਾਂ ਨੂੰ ਪੂਰੀ ਇੱਕ ਕਲੈਰਿਟੀ ਹੋਈ ਕਿ ਕੀ ਕੁਝ ਹੋਇਆ ਕੀ ਨਾ ਕੀ ਨਾ ਨੇ ਕੀਤਾ ਤਾਂ ਉਹਦੇ ਵਿੱਚ ਆਇਆ ਕਿ ਪੰਜ ਤੋਂ 6 ਬੰਦੇ ਜਿਹੜੇ ਇਨਵੋਲਡ ਸੀਗੇ ਦੋ ਐਕਟਿਵ ਸ਼ੂਟਰ ਸੀਗੇ ਉਹਨਾਂ ਤੋਂ ਇਲਾਵਾ ਚਾਰ ਬੰਦੇ ਹੋਰ ਸੀਗੇ ਜਿਹੜੇ ਕਿ ਇਸ ਕੰਮ ਦੇ ਵਿੱਚ ਸਪੋਰਟਿਵ ਕਹਿ ਲਈਏ ਆਪਾਂ ਕਿ ਇਹਨਾਂ ਨੂੰ ਸਪੋਰਟ ਕਰ ਰਹੇ ਸੀਗੇ ਉਹ ਸੀਗੇ ਉਹਨਾਂ ਦੇ ਵਿੱਚੋਂ ਜਿਹੜਾ ਇੱਕ ਮੁੰਡਾ ਹੈਗਾ ਇਹ ਜਿਹਦਾ ਅੱਜ ਇੱਥੇ ਇੰਕਾਊਂਟਰ ਹੋਇਆ ਹਰਪਿੰਦਰ ਸਿੰਘ ਇlias ਮਿੱੱਡੀ ਇਹ ਨੌ ਨੌਸ਼ੇਰਾ ਪੰਨੂਆ ਤਰਨਤਾਰਨ ਦਾ ਰਹਿਣ ਵਾਲਾ ਜੀ 5 ਤੋਂ 6 ਵਾਰਦਾਤਾਂ ਦੇ ਵਿੱਚ ਇਹ ਇਨਵੋਲਡ ਸੀਗਾ ਕੱਲ ਜਿਹੜੇ ਸ਼ੂਟਰਾਂ ਨੂੰ ਇਹਨੇ ਐਕਟਿਵਲੀ ਸਪੋਰਟ ਕੀਤਾ ਹੈਗਾ ਜਿਹੜੀ ਇਨਪੁੱਟ ਮਿਲੀ ਸੀਗੀ ਐਸ਼ਦੀਪ ਦੀ ਨਿਸ਼ਾਨਦੇਹੀ ਤੇ ਕਿ ਇਹ ਵੀ ਉਹਦੇ ਨਾਲ ਇੱਥੋਂ ਭੱਜਣ ਦੀ ਫਰਾਕ ਦੇ ਵਿੱਚ ਹੈਗਾ ਤੇ ਡੇਰਾ ਬਸੀ ਲੈਲੀ ਦੇ ਏਰੀਏ ਦੇ ਵਿੱਚ ਕਿਤੇ ਨਾ ਕਿਤੇ ਇਹਨੂੰ ਪਿਕਅਪ ਜਿਹੜਾ ਹੈਗਾ ਇਹ ਐਸ਼ਦੀਪ ਨੇ ਕਰਵਾਣਾ ਸੀਗਾ ਲੇਕਿਨ ਉਹ ਕੱਲ ਫੜਿਆ ਗਿਆ ਮੇਬੀ ਇਹਨਾਂ ਦਾ ਟਾਈਅਪ ਨਹੀਂ ਹੋਇਆ ਜਦੋਂ ਪੁਲਿਸ ਪਾਰਟੀ ਇੱਥੇ ਪਹੁੰਚੀ ਦੋਨੋਂ ਪਾਸੇ ਦੋਨੂੰ ਘੇਰਾ ਪਾਇਆ ਗਿਆ ਤਾਂ ਇਹ ਤਨੂੰ ਜਿਹੜੀ ਪਿੱਛੇ ਬਿਲਡਿੰਗ ਹੈਗੀ ਇਹਦੇ ਵਿੱਚ ਵੜਿਆ ਇੰਨਾ ਪਾਸਿਆਂ ਤੋਂ ਜਿਹੜੀ ਸਾਡੇ ਐਸਐਚਓ ਡੇਰਾ ਬੱਸੀ ਸਾਹਿਬ ਹੈਗੇ ਆ ਡੀਐਸਪੀ ਡੇਰਾ ਬੱਸੀ ਇਨਚਾਰਜ ਸੀਆਈਏ 2 ਮਲਕੀਤ ਸਿੰਘ ਹੋਰੀ ਇਹਨਾਂ ਸਾਰਿਆਂ ਦੀ ਜਿਹੜੀ ਟੀਮਾਂ ਨੇ ਇਹਨਾਂ ਨੇ ਇਹਨੂੰ ਘੇਰਾ ਪਾਇਆ ਇੱਥੇ ਤੇ ਤਕਰੀਬਨ 8 ਤੋਂ 10 라ਉਂਡ ਇਹਨੇ ਜਗਾਨਾ ਪਿਸਟਲ ਹੈਗਾ 9ਐਮਐਮ ਇਹਦੇ ਕੋਲ ਜਿਹਦੇ ਨਾਲ ਇਹਨੇ ਫਾਇਰ ਕੀਤਾ ਉਹਦੇ ਵਿੱਚ ਦੋ ਜਿਹੜੇ ਸਾਡੇ ਮੁਲਾਜ਼ਮ ਹੈ ਉਹਨਾਂ ਤੇ ਗੋਲੀ ਲੱਗੀ ਹੈ ਇੱਕ ਦੀ ਬੁਲੇਟ ਪ੍ਰੂਫ ਜੈਕਟ ਵਿੱਚ ਲੱਗੀ ਹੈ ਦੂਜੇ ਦੇ ਗੋਡੇ ਦੇ نیچے ਲੱਤ ਦੇ ਵਿੱਚ ਫਾਇਰ ਲੱਗੀ ਉਹ ਵੀ ਕ੍ਰਿਟੀਕਲ ਹੈਗਾ ਕਾਫੀ ਬਲੱਡ ਲਾਸ ਹੋਇਆ ਉਹਨੂੰ ਹੀ ਹੈਸ ਬੀਨ ਟੇਕਨ ਟੂ ਹਸਪੀਟਲ ਤੇ ਇਹਨੂੰ ਵੀ ਜਿਹੜਾ ਹਸਪੀਟਲ ਲਿਜਾਇਆ ਗਿਆ ਇਸ ਤੋਂ ਇਲਾਵਾ ਜਿਹੜਾ ਮੈਂ ਤੁਹਾਨੂੰ ਜਿਹੜਾ ਮੇਨ ਵਹੀਕਲ ਜਿਹੜਾ ਇਹਦੇ ਵਿੱਚ ਯੂਜ਼ ਹੋਇਆ ਸੀਗਾ ਮੋਟਰਸਾਈਕਲ ਜੀ ਤੇ ਭੱਜੇ ਸੀਗੇ ਉਹ ਵੀ ਅਸੀਂ ਸੋਹਣਾ ਦੇ ਨੇੜੇ ਹੀ ਕਿਦੋਂ ਛੱਡ ਕੇ ਗਏ ਸੀ ਇਹ ਨਿਸ਼ਾਨਦੇਹੀ ਦੇ ਉੱਪਰ ਉਹ ਵੀ ਜੀ ਅਸੀਂ ਰਿਕਵਰ ਕਰ ਲਿਆ ਹੋਇਆ ਤੇ ਹੋਰ ਜਿਹੜਾ ਅੱਗੇ ਵਹੀਕਲ ਯੂਜ਼ ਹੋਇਆ ਉਹ ਬਾਕੀ ਜਿਹੜੇ ਬੰਦੇ ਇਨਵੋਲਡ ਸੀਗੇ ਉਹ ਸਾਰੇ ਹੁਣ ਆਈਡੈਂਟੀਫਾਈ ਹੋ ਗਏ ਆ ਇਹਦੇ ਵਿੱਚ ਤੇ ਮੈਂ ਤਾਂ ਨਾਮ ਵਗੈਰਾ ਨਹੀਂ ਹਲੇ ኦਪਰੇਸ਼ਨਲੀ ਡਿਸਕਲੋਜ਼ ਕਰ ਰਿਹਾ ਮੈਂ ਕੱਲ ਵੀ ਤਾਂ ਹੀ ਰੱਖਿਆ ਸੀ ਵੀ ਇਹਨਾਂ ਦੇ ਅੱਗੇ ਇਨਫਾਰਮੇਸ਼ਨ ਨਾ ਹਲੇ ਸਪਰੈਡ ਆਊਟ ਹੋਵੇ ਬਟ ਇਹ ਸਾਰੇ ਜਿਹੜੇ ਬੰਦੇ ਹੈਗੇ ਆ ਜੀ ਹੁਣ ਟ੍ਰੇਸ ਉਹ ਹੋ ਗਏ ਆ ਤੇ ਜਲਦੀ ਹੀ ਬਾਕੀਆਂ ਨੂੰ ਵੀ ਅਸੀਂ ਜਿਹੜੇ ਦੋ ਤਿੰਨ ਬੰਦਿਆਂ ਦੇ ਹੋਰ ਲੱਗੇ ਹੋਏ ਆ ਜੋ ਇਹਦੀ ਐਸ਼ਦੀਪ ਦੇ ਮੋਡਿਊਲ ਸੀ ਇਹਦੇ

ਨੂੰ ਦੋ ਐਕਟਿਵ ਸ਼ੂਟਰ ਜਿਹੜੇ ਕੱਲ ਹੀ ਮੈਂ ਤੁਹਾਨੂੰ ਡਿਸਕਲੋਜ਼ ਕੀਤਾ ਸੀਗਾ ਕਿ ਇੱਕ ਮੁੰਡਾ ਹੈਗਾ ਦਿੱਤਿਆ ਕਪੂਰ ਮੱਖਣ ਐਲੀਅਸ ਮੱਖਣ ਜਿਹੜਾ ਹੈਗਾ ਦੂਸਰਾ ਜਿਹੜਾ ਮੁੰਡਾ ਹੈਗਾ ਉਹ ਹੈਗਾ ਜੀ ਕਰਨ ਆਪਣਾ ਪਾਠਕ ਕਰਨ ਪਾਠਕ ਤੇ ਇਹ ਜਿਹੜੇ ਬੰਦੇ ਹੈਗੇ ਬੇਸਿਕਲੀ ਇਹ ਐਕਟਿਵ ਸ਼ੂਟਰ ਸੀਗੇ ਇਹਨਾਂ ਨੂੰ ਤਿੰਨ ਤੋਂ ਚਾਰ ਬੰਦਿਆਂ ਨੂੰ ਔਨ ਗਰਾਉਂਡ ਤਿੰਨ ਤੋਂ ਚਾਰ ਬੰਦਿਆਂ ਨੇ ਔਨ ਗਰਾਉਂਡ ਜਿਹੜੀ ਸਪੋਰਟ ਦਿੱਤੀ ਸੀਗੀ ਤੇ ਮੇਨ ਹੈਂਡਲਰ ਜਿਵੇਂ ਇਹਨਾਂ ਦਾ ਐਸ਼ਦੀਪ ਸੀਗਾ ਤੇ ਇਹ ਜਿਹੜਾ ਰਵਿੰਦਰ ਮਿੱਡਾ ਹੈਗਾ ਇਹ ਐਕਟਿਵਲੀ ਉਸ ਗਰਾਊਂਡ ਤੇ ਰਹਿ ਕੇ ਇਹਨੇ ਕੋਆਰਡੀਨੇਟ ਕੀਤੀਆਂ ਚੀਜ਼ਾਂ ਵੀ ਕਿਵੇਂ ਰੈਕੀ ਕਰਨੀ ਹੈਗੀ ਆ ਰੈਕੀ ਵਾਲੇ ਵੀ ਬੰਦੇ ਵੀ ਆ ਆਇਡੈਂਟੀਫਾਈਡ ਐਂਡ ਵੀ ਆਰ ਵੈਰੀ ਕਲੋਸ ਟੂ ਅਰੈਸਟਿੰਗ them ਆਲਸੋ ਜੀ ਤਾਂ ਹਾਂਜੀ ਹਾਂਜੀ ਹੀ ਹੀ ਬੋਲ ਸੀ ਬੋਲ ਹਾਂ ਫੋਟ ਕੀ ਮਤਲਬ ਇਹਨਾਂ ਦੇ ਨਾਲ ਜਿਹੜਾ ਸ਼ੂਟਰ ਸੀਗੇ ਮੇਨ ਸੀਗੇ ਉਹਨਾਂ ਨਾਲ ਫੋਨ ਤੇ ਕੋਆਰਡੀਨੇਟ ਕਰ ਰਿਆ ਸੀ ਨਹੀਂ ਹੁਣ ਮੈਂ ਮੈਂ ਤੁਹਾਨੂੰ ਉਹੀ ਦੱਸ ਰਿਹਾ ਜੀ ਕਿ ਕਿਸ ਤਰ੍ਹਾਂ ਇਹਨਾਂ ਦੀ ਮੇਬੀ ਡਾਇਰੈਕਟਲੀ ਫੋਨ ਤੇ ਨਹੀਂ ਕਈ ਵਾਰ ਪਲੈਨਿੰਗ ਹੁੰਦੀ ਮੈਨ ਟੂ ਮੈਨ ਮਾਰਕਿੰਗ ਟਾਈਮਿੰਗ ਨਾਲੇ ਕਰਕੇ ਰੱਖਦੇ ਆ ਵੀ ਕਿਹਨੇ ਕੀ ਰੋਲ ਪੂਰਾ ਆਰਗੇਨਾਈਜ਼ਡ ਵੇ ਦੇ ਵਿੱਚ ਕੀਤਾ ਗਿਆ ਹੈਗਾ ਤੇ ਹੀ ਵਾਸ ਔਨ ਗਰਾਉਂਡ ਜਿਹੜੇ ਆਪਰੇਸ਼ਨ ਸੀਗੇ ਉਹਨਾਂ ਨੂੰ ਇਹ ਕੰਟਰੋਲ ਕਰ ਰਿਹਾ ਅੱਗੇ ਹੁੰਦਾ ਵੀ ਜੇ ਆਪਾਂ ਆਪਰੇ ਜਿਹੜੇ ਸ਼ੂਟਰ ਹੁੰਦੇ ਆ ਮੇਨ 20000 25000 ਦੇ ਲੈਂਦੇ ਆ ਬਟ ਦਿਸ ਪਰਸਨ ਵਾਸ ਦਾ ਮੇਨ ਹੈਂਡਲ हां मैं बार-बार दस रहे हैं जी कि ही वाज द मेन हैंडलर या कह लो कि चीजों ਨੂੰ ਜਿਹਨੇ ਕੰਟਰੋਲ ਔਰ ਐਗਜ਼ੀਕਿਊਟ ਕਰਿਆ ਆਪਰੇਸ਼ਨ ਨੂੰ ਔਨ ਗਰਾਉਂਡ ਹੀ वाज ਰਿਸਪੋਨਸਿਬਲ ਫॉर दिस ਸਰਪਿੰਦਰ ਸਿੰਘ ਮਿਤਾ ਜੀ ਉਹ ਤਰਨ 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 ਦੇ ਵਿੱਚ ਵੀ ਇਹ ਚਾਰ ਤੋਂ ਪੰਜ ਵਾਰਦਾਤਾਂ ਦੇ ਵਿੱਚ ਇਹ ਵਾਂਟਡ ਹੈਗਾ ਕੁਝ ਦਿਨ ਪਹਿਲਾਂ ਇੱਕ ਫਾਇਰਿੰਗ ਹੋਈ ਸੀਗੀ ਉੱਥੇ ਤੁਹਾਨੂੰ ਪਤਾ ਹੋਣਾ ਉਹਦੇ ਵਿੱਚ ਰੰਗਦਾਰੀ ਦੇ ਲਈ ਰੁੱਗੂ ਕੈਫੇ ਦੇ ਉੱਪਰ ਤਾਂ ਉਹਦੇ ਵਿੱਚ ਵੀ ਇਨਵੋਲਡ ਸੀਗਾ ਜੀ ਇਹ ਨਾਲ ਹੀ ਆਏ ਪੁਲਿਸ ਸੈਕਸ਼ਨ ਹੋਇਆ ਜੀ ਉਹ ਗਿਆ ਸੀਗਾ ਕੋਲ ਧਾਕਾ ਮਾਰ ਕੇ ਪੁਲਿਸ ਤੇ ਗੋਲੀ ਚਲਾਈ ਸੀ ਅਸਿਸਟ ਨਾਲ ਸਾਰੇ ਐਡ ਕਰਕੇ ਉਹਦੇ ਚ ਉਹਨੂੰ ਇੰਜਰਡ ਹੋਇਆ ਸੀ ਹਸਪੀਟ ਓਏ ਓਏ ਅਲਾਜ ਦੌਰਾਨ ਉਹ ਦਿੱਤੋ ਸਰਾਏ ਕਿੱਥੇ ਜਾਣ ਵਾਲਾ ਸੀਗਾ ਉਸ ਦੇ ਬਾਰੇ ਥੋੜਾ ਜਿਹਾ ਇਤਤਨ ਦਾ ਇਸ਼ਾਰਾ ਪਹੁੰਚਾ ਸੀ ਜੀ ਚਲੋ ਚਲੋ ਕੁਰ ਸਾਹਿਬ ਆਉਣਾ